ਅੱਜ ਦਰਾਹਾਂ ਨਗਰ ਕਾਉਂਸਲ ਦਫ਼ਤਰ ਵਿਖੇ ਸਮਾਜ ਸੇਵਿਕਾ ਗੁਰਜੋਤ ਕੌਰ ਨੇ ਨਗਰ ਕਾਉਂਸਲ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਨੂੰ ਰੇਲਵੇ ਰੋਡ ਦੀ ਟੁੱਟੀ ਸੜਕ ਨੂੰ ਬਣਾਉਣ ਲਈ ਮੰਗ ਪੱਤਰ ਸੌਂਪਿਆ। ਇਸ ਮੌਕੇ ਪ੍ਰਧਾਨ ਪੱਪੂ ਨੇ ਵਿਸ਼ਵਾਸ ਦਿਵਾਇਆ ਕਿ ਸੜਕ ਨੂੰ ਅਕਤੂਬਰ ਮਹੀਨੇ 'ਚ ਬਣਾ ਦਿੱਤਾ ਜਾਏਗਾ। ਉਹਨਾਂ ਨੇ ਦੱਸਿਆ ਕਿ ਪਹਿਲਾਂ ਇਸ ਸੜਕ ਨੂੰ ਸਿਮਿੰਟਡ ਬਣਾਉਣ ਦਾ ਟੈਂਡਰ ਪਾਸ ਹੋਇਆ ਸੀ ਪਰ ਸ਼ਹਿਰ ਨਿਵਾਸੀਆਂ ਦੀ ਮੰਗ ਤੇ ਚੱਲਦੇ ਉਹ ਟੈਂਡਰ ਕੈਨਸਲ ਕਰਕੇ ਲੱਕ ਵਾਲੀ ਸੜਕ ਬਣਾਉਣ ਦਾ ਟੈਂਡਰ ਲਗਾਇਆ ਗਿਆ ਜਿਸ ਦੇ ਚੱਲਦੇ ਸੜਕ ਨੂੰ ਬਣਾਉਣ 'ਚ ਸਮਾਂ ਲੱਗ ਗਿਆ। ਪ੍ਰਧਾਨ ਜੀ ਸ਼ਹਿਰ ਵਾਸੀ ਤੁਹ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਵੱਖ-ਵੱਖ ਚੈਨਲਜ਼ਾਂ ਦੇ ਇੱਥੇ ਸਰਬਸ਼੍ਰੇਸ਼ਟ ਵਿਅਕਤੀ ਆਏ ਨੇ ਉਹਨਾਂ ਦਾ ਧੰਨਵਾਦ ਕਰਦਾ। ਔਰ ਉਸ ਤੋਂ ਬਾਅਦ ਸਾਡੀ ਭੈਣ ਗਰਜੋਤ ਕੌਰ ਇਹ ਬੈਠੀ ਐ। ਇਹਨੇ ਅੱਜ ਸਾਨੂੰ ਮੰਗ ਪੱਤਰ ਦਿੱਤਾ ਕਿ ਜਿਹੜੀ ਦਰਹ ਹੈ ਸ਼ਹਿਰ ਦੀ ਮੇਨ ਰੇਲਵੇ ਰੋਡ ਵਾਲੀ ਸੜਕਾ ਵੀ ਉਹਦੀ ਹਾਲਤ ਖਸਤਾ ਤੇ ਉਹ ਜਲਦੀ ਠੀਕ ਕਰਾਈ ਜਾਵੇ ਬਣਾਈ ਜਾਵੇ ਮੈਂ ਸਾਰੇ ਹੀ ਬੜੇ ਸਾਡੇ ਸ਼ਹਿਰ ਦੇ ਸੂਝਵਾਨ ਨੌਜਵਾਨ ਬੈਠੇ ਨੇ ਵੱਖ-ਵੱਖ ਐਨਓ ਜੀਆਂ ਦੇ ਨਾਲ ਵੀ ਕੰਮ ਕਰਦੇ ਨੇ ਸਾਡੇ ਕਾਉਂਸਲਰ ਸਹਿਬਾਨ ਕਲਵੰਤ ਸਿੰਘ ਜੀ ਕਾਲੂ ਰਿੱਕੀ ਵੈਕਟਰ ਜੀ ਬੈਠੇ ਆ ਤੇ ਸਾਰੇ ਹੀ ਜਿੰਨੇ ਤੁਸੀਂ ਬੈਠੇ ਹੋ ਵੀਰੇ ਬੜੇ ਸਤਿਕਾਰਯੋਗੋਂ ਜੇ ਆਪਾਂ ਸੜਕ ਦੀ ਗੱਲ ਕਰੀਏ ਕਈ ਵਾਰੀ ਬਾਜ਼ਾਰ ਦੇ ਵਿੱਚ ਆਮ ਗੱਲਾਂ ਹੁੰਦੀਆਂ ਵੇ ਇਹ ਸੜਕਾ ਜਿਹੜੀ ਬਹੁਤ ਦੇਰ ਤੋਂ ਨਹੀਂ ਬਣੀ ਇਹ ਬਿਲਕੁਲ ਠੀਕ ਆ ਇਹਨੂੰ ਸਮਾਂ ਲੱਗਿਆ ਪਰ ਇੱਕ ਸਾਲ ਪਹਿਲਾਂ ਇਹ ਸੜਕ ਬਣ ਜਾਣੀ ਸੀ ਇਹਦਾ ਦੇਰੀ ਹੋਣ ਦਾ ਕਾਰਨ ਮੇਨ ਇਹ ਆ ਕਿ ਇਹ ਸੜਕ ਅਸੀਂ ਸਿਮੈਂਟਡ ਪਾਸ ਕੀਤੀ ਸੀ ਜਿਹਦਾ ਟੈਂਡਰ ਵੀ ਲੱਗਿਆ ਸੀ ਸਾਰਾ ਕੁਝ ਹੋ ਗਿਆ ਸੀ ਪਰ ਸਾਡੇ ਸ਼ਹਿਰ ਦੇ ਉਤਵੰਤ ਤੇ ਸੱਜਣ ਦੁਕਾਨਦਾਰ ਕਿਉਂਕਿ ਛੋਟਾ ਜਿਹਾ ਸ਼ਹਿਰ ਆਪਾਂ ਹਰੇਕ ਦੇ ਨਾਲ ਪ੍ਰੀਮ ਪਿਆਰ ਆ ਹਰ ਦੀ ਗੱਲ ਸੁਣਨਾ ਆਪਣਾ ਖਰਜ ਬਣਦਾ। ਕੁਝ ਦੁਕਾਨਦਾਰ ਇਕੱਠੇ ਹੋ ਕੇ ਆਏ ਔਰ ਉਹਨਾਂ ਨੇ ਗੱਲ ਕੀਤੀ ਵੀ ਵਿਧਾਨ ਜੀ ਜੇ ਤੁਸੀਂ ਜਿਹੜੀ ਇਹ ਸੜਕਾ ਰੇਲਵੇ ਰੋਡ ਸਿਮੈਂਟਡ ਬਣਾਈ ਵੀ ਤਾਂ ਇਹ ਘੱਟੋ ਘੱਟ 6-7 ਇੰਚਾਂ ਜਿਹੜੀ ਪਹਿਲਾਂ ਵਾਲੀ ਸੜਕ ਨਾਲੋਂ ਉੱਚੀ ਹੋ ਜਾਣੀ ਆ। ਸਾਡੀਆਂ ਜਿਹੜੀਆਂ ਦੁਕਾਨਾਂ ਨੇ ਇਹ ਕਈ ਪੁਰਾਣੀਆਂ ਬਣੀਆਂ ਉਹਨਾਂ ਦਾ ਬੇਸ ਪੁਰਾਣਾ ਵੀ ਉਹ ਨੀਵੀਆਂ ਹੋ ਜਾਣਗੀਆਂ। ਕਦੇ ਵਾਰਸ਼ਾਈ ਤੇ ਜਿਹੜਾ ਪਾਣੀ ਆ ਉਹ ਸਾਡੀਆਂ ਦੁਕਾਨਾਂ ਦੇ ਅੰਦਰ ਆਵੇਗਾ ਅਸੀਂ ਉਹਨਾਂ ਦੁਕਾਨਦਾਰ ਵੀਰਾਂ ਦੀ ਗੱਲ ਸੁਣੀ ਗੱਲ ਸੁਣ ਕੇ ਅਸੀਂ ਇਹ ਫੈਸਲਾ ਕੀਤਾ ਵੀ ਜਿਹਦੇ ਲਈ ਸੜਕ ਬਣਾਉਣੀ ਆ ਜਿਹੜੇ ਭਰਾਵਾਂ ਲਈ ਆਪਾਂ ਕੰਮ ਕਰਨਾ ਜੀ ਉਹਨਾਂ ਦੀ ਸਹਿਮਤੀ ਨਾ ਲਈ ਜਾਵੇ ਉਹਨਾਂ ਦੀ ਸਹਿਮਤੀ ਤੋਂ ਬਿਨਾ ਕੰਮ ਕੀਤਾ ਜਾਵੇ ਮੇਰਾ ਖਿਆਲ ਉਹ ਕੰਮ ਕੀਤੇ ਦਾ ਕੋਈ ਫਾਇਦਾ ਨਹੀਂ ਸੋ ਅਸੀਂ ਆਪਣੀ ਮਿਊਸਪਲ ਕਾਉਂਸਲ ਦੀ ਮੀਟਿੰਗ ਸੱਦੀ ਹਾਊਸ ਚ ਪਾਸ ਕੀਤਾ ਵੀ ਸਿਮੈਂਟਡ ਵਾਲੀ ਸੜਕ ਦਾ ਜਿਹੜਾ ਟੈਂਡਰ ਉਹ ਕੈਨਸਲ ਕੀਤਾ ਜਾਵੇ ਇਸ ਦੀ ਜਗ੍ਹਾ ਜਿਹੜੀ ਪੁਰਾਣੀ ਲੱਕ ਦੀ ਸੜਕਾ ਉਹ ਬਣਾਈ ਜਾਵੇ ਇਹ ਸਾਰੀ ਪ੍ਰਕਿਰਿਆ ਨੂੰ 1 ਸਾਲ ਦੇ ਕਰੀਬ ਸਮਾਂ ਲੱਗਿਆ ਕਿਉਂਕਿ ਜਿਹੜੇ ਸਰਕਾਰੀ ਕੰਮ ਨੇ ਕਈ ਵਾਰੀ ਆਪਾਂ ਸੋਚਦੇ ਹਾਂ ਜੀ ਆ ਕਿਹਾ ਹੁਣ ਨਹੀਂ ਬਣੀ ਮੈਂ ਮੰਨਦਾ ਲੇਟ ਹੋਈ ਆ ਪਰ 1 ਸਾਲ ਲੇਟ ਹੋਣ ਦਾ ਕਾਰਨ ਇਹ ਆ ਮੇਰੇ ਦੁਕਾਨਦਾਰ ਵੀਰਾਂ ਦੇ ਕਹਿਣ ਤੇ ਹੀ ਅਸੀਂ ਇਹ ਸਿਮੈਂਟਡ ਸੜਕ ਦਾ ਟੈਂਡਰ ਕੈਨਸਲ ਕਰਕੇ ਲੱਕ ਦੀ ਸੜਕ ਦਾ ਟੈਂਡਰ ਲਾਇਆ ਇਸ ਪ੍ਰਕਿਰਿਆ ਨੂੰ ਘੱਟੋ ਘੱਟ 7 ਤੋਂ 8 ਮਹੀਨੇ ਲੱਗ ਜਾਂਦੇ ਆ ਜੇ ਆਪਾਂ ਕੋਈ ਵੀ ਕੰਮ ਆ ਜਿਹੜਾ ਉਹ ਨਗਰ ਕਾਉਂਸਲ ਦੀ ਪਹਿਲਾ ਮੀਟਿੰਗ ਵਿੱਚ ਰੱਖਣਾ ਪੈਂਦਾ ਫਿਰ ਉਹ ਜਦੋਂ ਪਾਸ ਹੋ ਜਾਂਦਾ ਫਿਰ ਉਹ ਅਸੀਂ ਏਡੀਸੀ ਦਫ਼ਤਰ ਲੁਧਿਆਣਾ ਜਾਂਦਾ 1 ਮਹੀਨੇ ਦਾ ਸਮਾਂ ਉੱਥੇ ਲੱਗ ਜਾਂਦਾ ਪਾਸ ਹੋਣ ਦੇ ਲਈ ਉਸ ਤੋਂ ਬਾਅਦ ਜਦੋਂ ਪਾਸ ਹੋ ਕੇ ਆ ਜਾਂਦਾ ਫਿਰ ਅਸੀਂ ਉਹਨੂੰ ਜਿਹੜਾ ਅਖਬਾਰ ਦੇ ਵਿੱਚ ਦਿੰਨੇ ਆ ਵੀ ਇਹ ਅਸੀਂ ਕੰਮ ਕਰਾਉਣਾ ਚਾਹੁੰਦੇ ਆ ਵੱਖ-ਵੱਖ ਏਜੰਸੀ ਜੀ ਨੇ ਵੀ ਕਰਨਾ ਉਹ ਅਪਲਾਈ ਕਰ ਸਕਦਾ ਆਨਲਾਈਨ ਸਿਸਟਮ ਆ ਪੰਜਾਬ ਚੋਂ ਕਿਸੇ ਵੀ ਕੋਈ ਵੀ ਟੈਂਡਰ ਪਾ ਸਕਦਾ ਫਿਰ ਇੱਕ ਮਹੀਨਾ ਸਾਡੇ ਉਹ ਅਖਬਾਰ ਦਾ ਪ੍ਰਕਿਰਿਆ ਜਿਹੜੀ ਉਹ ਹੋ ਜਾਂਦੀ ਆ ਉਸ ਤੋਂ ਬਾਅਦ ਜਿਹੜਾ ਟੈਂਡਰ ਆ ਇਹ ਅਲਾਟ ਹੁੰਦਾ ਜਿਹੜੀ ਵੀ ਏਜੰਸੀ ਨੂੰ ਲੋਟ ਹੋਇਆ ਉਹ ਇਹ ਨਹੀਂ ਹੈ ਵੀ ਇੱਥੋਂ ਅਸੀਂ ਅੱਗੇ ਹੁੰਦਾ ਸੀ ਇੱਥੇ ਟੈਂਡਰ ਪਾਇਆ ਦੇਤਾ ਆਨਲਾਈਨ ਸਿਸਟਮ ਨਹੀਂ ਸੀ ਹੁੰਦਾ ਹੁਣ ਸਾਰਾ ਕੁਝ ਆਨਲਾਈਨ ਆ ਇਹ ਉੱਪਰ ਚੰਡੀਗੜ੍ਹ ਤੱਕ ਚੀਫ ਤੋਂ ਇਹਦੀ ਅਪਰੂਵਲ ਆ ਜਿਹੜੀ ਲੈਣੀ ਪੈਂਦੀ ਆ ਜਿਹੜਾ 10 ਲੱਖ ਤੋਂ ਘੱਟ ਦਾ ਕੰਮ ਆ ਉਹਦੀ ਤਾਂ ਅਪਰੂਵਲ ਇੱਥੇ ਹੀ ਮਿਲ ਜਾਂਦੀ ਆ ਪਰ ਜਿਹੜਾ ਵੱਡਾ ਕੰਮ ਆ ਉਹਦੀ ਅਪਰੂਵਲ ਚੰਡੀਗੜ੍ਹ ਤੋਂ ਲੈਣੀ ਪੈਂਦੀ ਇਸ ਕਰਕੇ ਇਹਦਾ ਸਾਰੀ ਪ੍ਰਕਿਰਿਆ ਕਰਦੇ ਹੋਏ ਹੁਣ ਅਸੀਂ ਪੂਰਾ ਜਿੰਨੀਆਂ ਪੜਾਵਾਂਾਂ ਚ ਲੰਘਣਾ ਸੀ ਲੰਘ ਚੁੱਕੇ ਆ ਇਹ ਜਿਹੜੀ ਸੜਕਾ ਇਹਨੂੰ ਸਾਨੂੰ 1 ਸਾਲ ਹੋ ਗਿਆ ਪ੍ਰਕਿਰਿਆ ਦੇ ਵਿੱਚ ਪਿਆ ਇਹਨੂੰ ਸਾਰੇ ਅਸੀਂ ਪੜਾਅ ਪੂਰੇ ਕਰ ਲਏ ਮੁਕੰਮਲ ਕਰ ਲਏ ਹੁਣ ਅਸੀਂ ਇਹ ਵਾਅਦਾ ਕਰਦੇ ਹਾਂ ਅੱਜ ਤੁਹਾਡੇ ਚੈਨਲ ਰਾਹੀਂ ਸਾਰੇ ਸ਼ਹਿਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਸੜਕਾ ਮੈਂ ਇਹ ਵਾਅਦਾ ਕਰਦਾ ਅੱਜ ਤੁਹਾਡੇ ਨਾਲ ਅਕਤੂਬਰ ਦੇ ਮਹੀਨੇ ਦੇ ਵਿੱਚ ਮੁਕੰਮਲ ਹੋ ਜਾਵੇ ਕੋਈ ਇਸ ਤਰ੍ਹਾਂ ਦਾ ਇਹਦਾ ਕੰਮ ਨਹੀਂ ਰਹੇਗਾ ਜਿਹੜਾ ਤੁਸੀਂ ਇਸ ਗੱਲ ਨੂੰ ਕਹੋ ਜੀ ਤੁਸੀਂ ਪ੍ਰਧਾਨ ਜੀ ਉੱਤੇ ਇੰਟਰਵਿਊ ਜਿ ਕਿਹਾ ਸੀ ਚੈਨਲ ਤੇ ਕਿਹਾ ਸੀ ਨਹੀਂ ਹੋਇਆ ਕਿਉਂਕਿ ਝੂਠ ਬੋਲਣਾ ਮੇਰੀ ਆਦਤ ਨਹੀਂ ਸੋਸ਼ਲ ਮੀਡੀਆ ਤੇ ਮੈਂ ਬੇਤੁਕੇ ਕੋਈ ਬਿਆਨਬਾਜ਼ੀ ਕਰਾਂ ਉਹ ਮੇਰਾ ਸੁਭਾਅ ਨਹੀਂ ਆਪਾਂ ਜੋ ਕਹਨੇ ਆ ਉਹ ਕਰਦੇ ਆ ਕੰਮ ਚ ਦੇਰੀ ਹੋ ਸਕਦੀ ਆ ਮਨ ਬੜਾ ਸਾਫ ਆ ਸ਼ੁੱਧ ਆ ਲੋਕਾਂ ਨੇ ਸਾਨੂੰ ਚੁਣਿਆ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਆ ਇਹ ਵਾਦਾ ਕਰਦੇ ਆ ਕਿ ਇੱਕ ਇੱਕ ਅੱਖਰ ਜਿਹੜਾ ਕਹਾਂਗੇ ਸੱਚ ਕਹਾਂਗੇ ਉਹਨਾਂ ਦੀ ਕਿਸਵੱਟੀ ਤੇ ਅਸੀਂ ਪੂਰਾ ਉਤਰਾਂਗੇ ਇੱਕ ਸੜਕ ਦਾ ਹੀ ਕੰਮ ਨਹੀਂ ਹੋਰ ਵੀ ਜਿਹੜੇ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਨੇ ਦੇਖੋ ਸਾਡੇ ਟ੍ਰੀਟਮੈਂਟ ਪਲਾਂਟ ਲੱਗੇ ਨੇ ਆਪਾਂ ਸਾਰਿਆਂ ਨੂੰ ਪਤਾ ਇਹ ਟ੍ਰੀਟਮੈਂਟ ਪਲਾਂਟ ਨੇ ਜਿਹੜੇ ਪ੍ਰੋਪਰ ਜਿੱਧਰ ਲੱਗਣੇ ਚਾਹੀਦੇ ਸੀ ਨਹੀਂ ਲੱਗੇ ਮੈਂ ਕਿਸੇ ਦੀ ਨਿੰਦਿਆ ਕਰਾਂ ਉਹ ਮੇਰਾ ਸੋਚਦਾ ਮੈਂ ਮਾਲਕ ਨਹੀਂ ਉਹਦਾ ਉਹ ਟ੍ਰੀਟਮੈਂਟ ਗਲਤ ਲੱਗਣ ਕਰਕੇ ਹਮੇਸ਼ਾ ਪਾਣੀ ਛੁੱਪਦੇ ਵੱਲ ਜਾਂਦਾ ਇਹ ਚੜ੍ਹਦੇ ਵੱਲ ਨੂੰ ਪਾਇਆ ਗਿਆ ਉਹਦਾ ਨਾਂ ਜਾਣ ਕਰਕੇ ਟ੍ਰੀਟਮੈਂਟ ਪਲਾਂਟ ਪ੍ਰੋਪਰ ਚੱਲ ਨਹੀਂ ਰਿਹਾ ਪਰ ਉਹਦੇ ਲਈ ਵੀ ਅਸੀਂ ਚਾਹੇ ਇਹਨੂੰ ਪੰਜਾਬੀ 'ਚ ਕਹਿ ਲਓ ਵੀ ਅਸੀਂ ਧੱਕਾ ਕਰਦੇ ਹਾਂ ਪਰ ਫੇਰ ਵੀ ਅਸੀਂ ਉਹ ਕੰਮ ਕਿਵੇਂ ਵੀ ਕਰੀਏ ਵੀ ਉਹ ਪਾਣੀ ਹੈ ਜਿਹੜਾ ਡਰੇਨ ਤੱਕ ਪਹੁੰਚੇ ਕਿੱਥੇ ਤਾਂ ਉਧਰ ਨੂੰ ਜੇ ਪਾਣੀ ਜਾਂਦਾ ਛੁੱਪਦੇ ਵੱਲ ਆਪ ਜਾਣਾ ਸੀ ਇੱਥੇ ਹੁਣ ਅਸੀਂ ਟ੍ਰੀਟਮੈਂਟ ਪਲਾਂਟ ਤੇ ਮੋਟਰਾਂ ਲਾ ਕੇ ਪ੍ਰੈਸ਼ਰ ਦੇ ਨਾਲ ਪਾਣੀ ਬਰੇਨ ਦੇ ਵਿੱਚ ਪਹੁੰਚਾਇਆ ਜਾ ਰਿਹਾ। ਪਹਿਲਾਂ ਜਿਹੜਾ ਗਲਾਡਾਂ ਦੇ ਉੱਤੇ ਟ੍ਰੀਟਮੈਂਟ ਪਲਾਂਟ ਤੋਂ ਡਰੇਨ ਤੱਕ ਪੈਪ ਪਾਈ ਸੀ, ਉਹ ਪਲਾਸਟਿਕ ਦੀ ਪੈਪ ਪਈ ਹੋਈ ਸੀ, 8 ਇੰਚੀ ਪੈਪ ਸੀ। ਜਦੋਂ ਕਿਸੇ ਅਸੀਂ ਪਾਣੀ ਕੋਈ ਉੱਥੋਂ ਜ਼ਿਆਦਾ ਮਾਤਰਾ ਛੱਡਦੇ ਸੀ ਵੀ ਸ਼ਹਿਰ 'ਚ ਪਾਣੀ ਨਾ ਖੜੇ, ਤਾਂ ਉਹ ਪੈਪ ਲੀਕ ਹੋ ਜਾਂਦੀ ਸੀ, ਥੋਂ-ਥੋਂ ਤੋਂ ਸਾਨੂੰ ਬੜੀ ਦਿੱਕਤ ਆਉਂਦੀ। ਉਹਦਾ ਵੀ ਤੁਹਾਨੂੰ ਮੈਂ ਦੱਸਦਾਂ ਜਾਣਕਾਰੀ ਲਈ, ਅਸੀਂ ਟੈਂਡਰ ਉਹਦਾ ਵੀ ਲਾਤਾ। 2 ਕਰੋੜ ਰੁਪਏ ਦਾ ਟੈਂਡਰ ਲੱਗਿਆ। ਉਹ ਅਸੀਂ ਨਹੀਂ ਲਾਇਆ ਸੀਵਰੇਜ ਬੋਰਡ ਨੂੰ ਉਹ ਟ੍ਰੀਟਮੈਂਟ ਪਲਾਂਟ ਤੋਂ ਲੈ ਕੇ ਡਰੇਨ ਤੱਕ ਪੈਪ ਪਾ ਦੇਣੀ ਆ ਕਦੇ ਇਸ ਤੋਂ ਬਾਅਦ ਕੋਈ ਲੀਕੇਜ ਨਹੀਂ ਹੋਏਗੀ ਪ੍ਰੋਪਰ ਪਾਣੀ ਡਰੇਨ ਤੱਕ ਪਹੁੰਚੇਗਾ ਸੜਕ ਤੁਹਾਡੀ 31 ਅਕਤੂਬਰ ਤੋਂ ਪਹਿਲਾਂ ਤੁਹਾਨੂੰ ਮੁਕੰਮਲ ਮਿਲੇਗੀ ਤੇ ਉਸ ਤੋਂ ਬਾਅਦ ਜਿਹੜੇ ਸਾਡੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨੇ ਉਹ ਅਸੀਂ ਹਮੇਸ਼ਾ ਤਤਪਰ ਲੱਗੇ ਰਹਨੇ ਆ ਪਰ ਜਦ ਕੋਈ ਕੰਮ 'ਚ ਕੋਈ ਦੇਰੀ ਹੋ ਜਾਂਦੀ ਆ ਕੋਈ ਨਾ ਕੋਈ ੜਿੱਕਾ ਪੈ ਜਾਂਦਾ ਤਾਂ ਅਗਲਾ ਸਮਝਦਾ ਖਾਣੀਏ ਧਿਆਨ ਨਹੀਂ ਦਿੰਦੇ ਐਸੀ ਕੋਈ ਗੱਲ ਨਹੀਂ ਮੈਨੂੰ 30 ਸਾਲ ਹੋ ਗਏ ਲੋਕਾਂ ਨੂੰ ਚੁਣਦੇ ਨੂੰ ਚੁਣ ਕੇ ਆਪਾਂ ਨਮੈਂਦੇ ਆਉਨੇ ਆ ਜੇ ਆਪਾਂ ਨੂੰ ਲੋਕ ਚੁੰਨਦੇ ਨੇ ਉਹ ਕੋ ਸੋਚਣਾ ਚੁੰਨਦੇ 30 ਸਾਲ ਤੇ ਮੈਂ ਅੱਜ ਤੱਕ ਕਦੇ ਕਿਸੇ ਨੂੰ ਮੰਦਾ ਨਹੀਂ ਬੋਲਿਆ ਕਦੇ ਕਿਸ ਦੀ ਸ਼ਾਨ ਦੇ ਖਿਲਾਫ ਲੱਭ ਨਹੀਂ ਕਿਹਾ ਕਦੇ ਇਹ ਨਹੀਂ ਹੈ ਮੈਂ ਕਿਸੇ ਦੀ ਅਣਸੁਣੀ ਕੀਤੀ ਹੋਵੇ ਜਿਹੜਾ ਵੀ ਆਇਆ ਸਿਰ ਮੱਤੇ ਆ ਤੁਸੀਂ ਆਇਓ ਮੇਰੇ ਰਿਸਪੈਕਟਡੋ ਮੈਂ ਇਹ ਜ਼ਰੂਰ ਕਹੂੰਗਾ ਬੇਨਤੀ ਕਰੂੰਗਾ ਤੁਹਾਡੇ ਮధ్యਵਰਾਈ ਵੀ ਦੇਖੋ ਧਰਨੇ ਲਾਉਣਾ ਕੋਈ ਹੱਲ ਨਹੀਂਗਾ ਵੀ ਤੁਸੀਂ ਪਿਆਰ ਨਾਲ ਤੁਸੀਂ ਅੱਜ ਬੈਠੇ ਹੋ ਸਾਰੇ ਆਇਓ ਮੈਨੂੰ ਤੁਹਾਨੂੰ ਸਵਾਲ ਕਰਦਾ ਪੂਰਾ ਹੱਕ ਆ ਅਗਰ ਮੈਂ ਤੁਹਾਡੇ ਉਹ ਸਵਾਲ ਤੇ ਪੂਰਾ ਨਹੀਂ ਉਤਰੂਗਾ ਫੇਰ ਤੁਸੀਂ ਧਰਨਾ ਵੀ ਲਾ ਸਕਦੇ ਹੋ ਤੁਸੀਂ ਬੰਦੇ ਚਾਰ ਬੰਦਿਆਂ ਚ ਵੀ ਗੱਲ ਕਰ ਸਕਦੇ ਹੋ ਮੈਨੂੰ ਵੀ ਪੁੱਛ ਸਕਦੇ ਹੋ ਵੀ ਤੁਸੀਂ ਪ੍ਰਧਾਨ ਜੀ ਝੂਠ ਬੋਲਿਆ ਤੁਸੀਂ ਆਹ ਕੰਮ ਨਹੀਂ ਕੀਤਾ ਐਸੀ ਕੋਈ ਗੱਲ ਨਹੀਂ ਕੋਈ ਵੀ ਚਾਹੇ ਧਰਨਾ ਲਾਉਦਾ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਪਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਇੱਕ ਵਾਰੀ ਨਗਰ ਕੌਂਸਲ ਸਾਡੇ ਦਫ਼ਤਰ ਆਵੇ ਜਿਸ ਤਰ੍ਹਾਂ ਤੁਸੀਂ ਆਏ ਹੋ ਦਫ਼ਤਰ ਆ ਕੇ ਸਾਨੂੰ ਦੱਸੇ ਜਿੱਥੇ ਉਹਦੀ ਕੋਈ ਸਮੱਸਿਆ ਅਸੀਂ ਉਹਦਾ ਹੱਲ ਕਰਨ ਦਾ ਯਤਨ ਕਰਾਂਗੇ ਜੇ ਹੱਲ ਨਹੀਂ ਹੋਊ ਤਾਂ ਉਹਦਾ ਦੱਸਾਂਗੇ ਵੀ ਇਹਦਾ ਕੀ ਕਾਰਨ ਹੈ ਤੇ ਜੇ ਤੁਸੀਂ ਨਹੀਂ ਕਰਾਂਗੇ ਜਾਣ ਬੁੱਝ ਕੇ ਤਾਂ ਤੁਹਾਡੇ ਕੋ ਪੂਰਾ ਹੱਕ ਆ ਤੁਸੀਂ ਧਰਨਾ ਦਿਓ ਤੁਸੀਂ ਅਖਬਾਰ ਚ ਪ੍ਰੈਸ ਜਿਦਾਓ ਸਾਰਾ ਕੁਝ ਕਰ ਸਕਦੇ ਹੋ ਇਸ ਕਰਕੇ ਮੈਂ ਤੁਸੀਂ ਜਿੰਨੇ ਮੇਰੇ ਭੈਣ ਭਾਈ ਨੌਜਵਾਨ ਵੀਰ ਬੈਠੇ ਹੋ ਤੁਹਾਨੂੰ ਅੱਜ ਬਚਵਾਜ ਦਿਲਾਉਣਾ ਵੀ ਸ਼ਹਿਰ ਦਾ ਕੋਈ ਨਹੀਂ ਕੰਮ ਛੱਡਾਂਗੇ ਜਿਹੜਾ ਭਾਈ ਅਧੂਰਾ ਰਹਿ ਜਾਊਗਾ ਆਉਣ ਵਾਲੇ ਸਮੇਂ ਚ ਸਾਰੇ ਕੰਮ ਹੋਣਗੇ ਹਰ ਇੱਕ ਕੰਮ ਤੇ ਗੌਰ ਕੀਤੀ ਜਾਊਗੀ ਤੇ ਸੜਕ ਦਾ ਜਿਹੜਾ ਤੁਸੀਂ ਮੈਮੋਰੰਡਮ ਲੈ ਕੇ ਆਏ ਹੋ ਮੰਗ ਪੱਤਰ ਲੈ ਕੇ ਆਏ ਹੋ ਐਮਐਲਏ ਸਾਹਿਬ ਦਾ ਵੀ ਨੂੰ ਫੋਨ ਆਇਆ ਜੀ ਪ੍ਰਧਾਨ ਜੀ ਮੈਂ ਇਲੈਕਸ਼ਨ ਦੇ ਵਿੱਚ ਆਇਆ ਹੋਇਆ ਹਾਂ ਭੈਣ ਜੀ ਆਉਣਗੇ ਉਹਨਾਂ ਦਾ ਮੰਗ ਪੱਤਰ ਫੜ ਲਿਓ ਔਰ ਉਹਨਾਂ ਨੂੰ ਵਿਸ਼ਵਾਸ ਦਿਲਾਇਓ ਕਿਉਂਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਵੀ ਸੜਕ ਹਰ ਹਾਲ ਅਕਤੂਬਰ ਤੱਕ ਬਣਨੀ ਚਾਹੀਦੀ ਹੈ ਸੋ ਮੈਂ ਬੜਾ ਲੰਬਾ ਨਹੀਂ ਇਸ ਵਿਸ਼ੇ ਤੇ ਜਾਂਦਾ ਜਿਹੜੀ ਮੰਗ ਤੁਸੀਂ ਲੈ ਕੇ ਆਏ ਹੋ ਉਹ 31 ਅਕਤੂਬਰ ਤੋਂ ਪਹਿਲਾਂ ਤੁਹਾਡੀ ਤੁਹਾਡੇ ਨਾਲ ਵਾਦਾ ਇਹ ਵਾਦਾ ਜਿਹੜਾ ਸਾਡਾ ਸੱਚਾ ਵਾਦਾ ਤੇ ਤੁਸੀਂ ਸਾਨੂੰ ਸਵਾਲ ਕਰ ਸਕਦੇ ਹੋ ਜਨਾਬਣੀ ਇਸ ਕਰਕੇ 31 ਅਕਤੂਬਰ ਤੱਕ ਤੁਹਾਨੂੰ ਪੁਸ਼ ਕਰਨ ਦੀ ਲੋੜ ਨਹੀਂ ਉਦੋਂ ਪਹਿਲਾਂ ਪਹਿਲਾਂ ਪ੍ਰਮਾਤਮਾ ਕਰੇ ਤੁਹਾਨੂੰ ਵਧੀਆ ਸੜਕ ਬਣਾ ਕੇ ਦੇਵਾਂਗੇ ਮੈਨੂੰ ਆਸ ਰੱਖਦਾ ਵੀ 5-7 ਸਾਲ 10 ਸਾਲ ਤੁਹਾਨੂੰ ਸੜਕ ਦੁਆਰਾ ਇਸ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਊਗੀ